ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਣੀਆਂ ਕਣਕਾਂ ਨੇ ਜਿਹੜੀਆਂ ਬਹੁਤ ਵਧੀਆ ਖੜੀਆਂ ਨੇ, 100 ਪਲੱਸ ਦਿਨ ਦੀਆਂ ਕਣਕਾਂ ਆਪਣੀਆਂ ਹੋ ਚੁੱਕੀਆਂ ਨੇਗੀਆਂ। ਤੇ ਜਿੱਥੇ ਕਿਤੇ ਨੁਕਸਾਨ ਹੋਇਆ ਦੇਖੋ, ਉੱਥੇ ਤਾਂ ਚਲੋ ਪਰਮਾਤਮਾ ਦੀ ਕਰਨੀ ਹੈ, ਪਰ ਜਿਹੜੀਆਂ ਕਣਕਾਂ ਠੀਕ ਖੜੀਆਂ ਨੇਗੀਆਂ ਉਹਨਾਂ ਵਾਸਤੇ ਆਪਾਂ ਇਹ ਸਪੈਸ਼ਲ ਵੀਡੀਓ ਅੱਜ ਪਾਉਣ ਲੱਗੇ ਹਾਂ। ਕਿਉਂਕਿ ਕਿਸਾਨ ਵੀਰੋ, ਹੁਣ ਜਿਹੜਾ ਮੌਸਮ ਹੈ ਹੁੰਮਸ ਵਾਲਾ ਹੋ ਚੁੱਕਿਆ, ਪਹਿਲਾਂ ਵੀ ਪ੍ਰੋਬਲਮ ਆ ਰਹੀਆਂ ਨੇ ਕਿਸਾਨ ਵੀਰਾਂ ਨੂੰ। ਤਾਂ ਹੁਣ ਇਹ ਵੀਡੀਓ ਮੈਂ ਸਪੈਸ਼ਲ ਤਾਂ ਹੀ ਪਾਈ ਹੈ ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ, ਜਿੱਦਾਂ ਆਪਾਂ ਆਪਣੇ ਖੇਤ ਦੇ ਵਿੱਚ ਟਰੀਟ ਕਰਦੇ ਆਂਗੇ ਉੱਦਾਂ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਦੇ ਰਹਿੰਦੇ ਹੈਗੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਪੀਲੀ ਕੁੰਗੀ ਬਾਰੇ, ਕਿਉਂਕਿ ਜਿਹੜੇ ਪਹਾੜੀ ਏਰੀਏ ਨੇਗੇ ਜਾਂ ਪਹਾੜੀ ਏਰੀਆ ਦੇ ਨਾਲ ਲੱਗਦੇ ਏਰੀਏ ਨੇਗੇ, ਉੱਥੇ ਇਹ ਚੀਜ਼ ਦੀ ਸਮੱਸਿਆ ਬਹੁਤ ਜਲਦੀ ਆ ਜਾਂਦੀ ਆ। ਫਰਵਰੀ ਦੇ ਲਾਸਟ ਜਾਂ ਮਾਰਚ ਦੇ ਸ਼ੁਰੂ ਵਿੱਚ ਇਹਦੀ ਸਮੱਸਿਆ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਤਾਂ ਕਿਸਾਨ ਵੀਰੋ, ਆਪਾਂ ਅੱਜ ਤੁਹਾਡੇ ਨਾਲ ਡਿਟੇਲ ਨਾਲ ਸਾਰੀ ਗੱਲ ਕਰਨੀ ਆ ਵੀ ਕਿੱਦਾਂ ਇਹਦਾ ਆਪਾਂ ਨੂੰ ਪਤਾ ਕਰਨਾ, ਕਿੱਦਾਂ ਇਹ ਆਪਣਾ ਅਟੈਕ ਕਰਦੀ ਹੈਗੀ ਫਸਲ 'ਤੇ, ਅਤੇ ਕਿਵੇਂ ਇਹਨੂੰ ਆਪਾਂ ਰੋਕਥਾਮ ਕਰਨੀ ਇਹਦੀ। ਤਾਂ ਗੱਲਬਾਤ ਕਿਸਾਨ ਵੀਰੋ ਇੱਦਾਂ, ਜਿਹੜੀ ਇਹ ਬਿਮਾਰੀ ਆ ਇਹ ਕੋਈ ਐਂ ਨਹੀਂ ਹੁੰਦਾ ਵੀ ਆਪਣੇ ਬੀਜ 'ਚ ਆ ਗਈ ਜਾਂ ਆਪਣੀ ਮਿੱਟੀ 'ਚ ਆ ਪੀਲੀ ਕੁੰਗੀ ਜਾਂ ਆਪਣੇ ਖੇਤਾਂ 'ਚ ਪੈਂਦੀ ਏ ਰਹਿੰਦੀ ਆ। ਇਹ ਕਿਸਾਨ ਵੀਰੋ ਜਿੱਦਾਂ ਆਪਣੇ ਆਲੂਆਂ ਦੀ ਬਲਾਈਟ ਹੁੰਦੀ ਆ, ਉੱਦਾਂ ਇਹ ਹਵਾ ਦੇ ਨਾਲ ਹੀ ਫੈਲਦੀ ਆ। ਜਿੱਦਾਂ ਪਹਿਲਾਂ ਆਪਾਂ ਦੇਖਿਆ ਆਲੂਆਂ ਨੂੰ ਬਲਾਈਟ ਪਈ ਸੀਗੀ ਹਵਾ ਦੇ ਨਾਲ, ਉੱਦਾਂ ਹੀ ਇਹ ਪੀਲੀ ਕੁੰਗੀ ਜਿਹੜੀ ਹਵਾ ਦੇ ਨਾਲ ਇਹ ਆਪਣੀ ਕਣਕ ਨੂੰ ਜਿਹੜੀ ਕਵਰ ਕਰਦੀ ਹੈਗੀ। ਜਿੱਦਾਂ ਕਿਸੇ ਏਰੀਏ ਦੇ ਵਿੱਚੋਂ ਆਪਾਂ ਨੂੰ ਤੇਜ਼ ਹਵਾ, ਕਿਉਂਕਿ ਆਹ ਦਿਨਾਂ ਦੇ ਵਿੱਚ ਜਦੋਂ ਚੱਲਣ ਲੱਗ ਜਾਂਦੀ ਤਾਂ ਇਹ ਤੁਰਨਾ ਸ਼ੁਰੂ ਹੋ ਜਾਂਦੀ ਆ। ਇਹਦਾ ਹੋਣ ਦਾ ਕਾਰਨ ਕੀ ਹੁੰਦਾ ਕਿਸਾਨ ਵੀਰੋ, ਜਦੋਂ ਆਪਣੀ ਫਸਲ ਦੇ ਵਿੱਚ ਹੁਮਸ ਰਹਿਣ ਲੱਗ ਜੇ, ਹਿਊਮਿਡਿਟੀ ਹੋ ਜਾਵੇ, ਜਿੱਦਾਂ ਆਪਣਾ ਜਿਹੜਾ ਰਾਤ ਦਾ ਤਾਪਮਾਨ ਆ ਉਹ 7-8 ਡਿਗਰੀ ਤੋਂ ਲੈ ਕੇ 13-14 ਡਿਗਰੀ ਤੱਕ ਰਹੇ ਅਤੇ ਦਿਨ ਦਾ ਤਾਪਮਾਨ ਆ ਜਿਹੜਾ ਉਹ 15 ਤੋਂ ਲੈ ਕੇ 25 ਡਿਗਰੀ ਦੇ ਵਿੱਚ ਰਹੇ, ਫਿਰ ਇਹ ਬਿਮਾਰੀ ਕਿਸਾਨ ਵੀਰੋ ਬਹੁਤ ਜਲਦੀ ਫੈਲਦੀ ਆ, ਜਿਹੜਾ ਕਿ ਹੁਣ ਚੱਲ ਰਿਹਾ। ਕਿਉਂਕਿ ਮੀਂਹ ਦੇ ਨਾਲ ਜਾਂ ਤਾਂ ਮੀਂਹ ਨਾਲ ਹਿਊਮਿਡਿਟੀ ਬਣੂਗੀ ਜਾਂ ਆਪਾਂ ਜੇ ਖੇਤਾਂ ਨੂੰ ਪਾਣੀ ਚੱਲਦਾ ਹੋਊਗਾ ਆਹ ਦਿਨਾਂ 'ਚ ਆ ਕੇ, ਕਿਉਂਕਿ ਜੇ ਪਾਣੀ ਵੀ ਚੱਲਦਾ ਹੋਊ ਤਾਂ ਰਾਤ ਦਾ ਤਾਪਮਾਨ ਕਿਸਾਨ ਵੀਰੋ ਨੋਰਮਲੀ ਘੱਟੇ ਰਹੂਗਾ, ਵਾਧੇ ਰਹੂਗਾ, ਸੋਰੀ, ਆਮ ਜਿਹੜੇ ਆਪਣੇ ਆਮ ਤਾਪਮਾਨ ਨੇ। ਜਿਹੜਾ ਹੁਣ ਕਿਸਾਨ ਵੀਰੋ ਗੱਲਬਾਤ ਆ, ਕਿਉਂਕਿ ਗੜੇ ਪਏ ਨੇਗੇ, ਤਾਂ ਉਹਨੇ ਕਿਸਾਨ ਵੀਰੋ ਕੀ ਗੱਲ ਕਰੀ ਆ, ਰਾਤ ਦਾ ਤਾਪਮਾਨ ਸਿੱਟਤਾ, ਜਿਹੜਾ ਦਿਨ ਦਾ ਤਾਪਮਾਨ ਆ ਉਹ ਤਾਂ ਉੱਥੇ ਹੀ ਖੜ੍ਹਾ ਹੈ, ਰਾਤ ਦਾ ਤਾਪਮਾਨ ਗਿਰ ਗਿਆ।
ਜਿਹਦੇ ਕਰਕੇ ਇਹ ਵਧਣ ਦੀ ਜਿਹੜੀ ਇਹਦੀ ਵਧਣ ਦੀ ਪ੍ਰਕਿਰਿਆ ਉਹ ਜ਼ਿਆਦਾ ਤੇਜ਼ ਹੋਊਗੀ ਅਤੇ ਕਈ ਏਰੀਆ ਦੇ ਵਿੱਚ ਇਹ ਬਹੁਤ ਜਲਦੀ ਫੈਲਦੀ ਆ। ਅਤੇ ਫੈਲਣ ਦਾ ਕਾਰਨ ਇਹੀ ਆ ਕਿਸਾਨ ਵੀਰੋ ਵੀ ਇਹ ਜਦੋਂ ਹਵਾ ਚੱਲਦੀ ਆ ਜ਼ਿਆਦਾ, ਤਾਂ ਇਹ ਹਵਾ ਦੇ ਵਿੱਚ ਇਹਦੇ ਜਿਹੜੇ ਜੀਵਾਣੂ ਨੇ ਉਹ ਗਤੀ ਕਰਦੇ ਨੇ ਅਤੇ ਉਹ ਜਦੋਂ ਆਪਣੀ ਫਸਲ ਦੇ ਕਿਸੇ ਪੱਤੇ ਦੇ ਉੱਪਰ ਆ ਕੇ ਬੈਠਦੇ ਨੇ, ਪੱਤੇ ਨੂੰ ਗ੍ਰਹਿਣ ਕਰਦੇ ਨੇਗੇ, ਤਾਂ ਉਹ ਪੱਤੇ ਤੋਂ ਹੀ ਆਪਣੀ ਜਦੋਂ ਫਸਲ ਦੇ ਵਿੱਚ ਦੌਗੀਆਂ ਦੇ ਰੂਪ 'ਚ ਇਹ ਬਿਮਾਰੀ ਹੈ ਜਿਹੜੀ ਉਹ ਫੈਲਣ ਲੱਗ ਜਾਂਦੀ ਆ। ਕਿਸਾਨ ਵੀਰੋ, ਕਿਉਂਕਿ ਹੁਣ ਆਪਣੇ ਇੱਧਰ ਏਰੀਏ ਦੇ ਵਿੱਚ ਇਹ ਬਿਮਾਰੀ ਹੈ ਨਹੀਂ, ਤਾਂ ਮੈਂ ਤੁਹਾਨੂੰ ਪ੍ਰੈਕਟੀਕਲੀ ਦਿਖਾ ਨਹੀਂ ਸਕਦਾ। ਮੈਂ ਸਕਰੀਨ ਦੇ ਉੱਤੇ ਤੁਹਾਨੂੰ ਫੋਟੋਆਂ ਸ਼ੋਅ ਕਰੀਆਂ ਹੋਈਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਇਹਦਾ ਪਤਾ ਕਿਵੇਂ ਕਰਨਾ ਕਿਸਾਨ ਵੀਰੋ? ਕਿਉਂਕਿ ਹਮੇਸ਼ਾ ਪੀਲੀ ਫਸਲ ਨੂੰ ਦੇਖ ਕੇ ਐਂ ਨਾ ਤੇ ਕਹੋ ਵੀ ਇਹਨੂੰ ਤਾਂ ਪੀਲੀ ਕੁੰਗੀ ਪੈ ਗਈ। ਨਹੀਂ, ਇਹ ਗੱਲ ਗਲਤ ਹੈ। ਪੀਲੀ ਕੁੰਗੀ ਦੀ ਪਛਾਣ ਕੀ ਕਰਨੀ ਹੈ ਕਿਸਾਨ ਵੀਰੋ? ਹੁਣ ਆਹ ਜਿਹੜੀਆਂ ਤੁਸੀਂ ਫੋਟੋਆਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜੇਕਰ ਤੁਸੀਂ ਇਹਨੂੰ ਫੜ ਕੇ ਪੱਤੇ ਨੂੰ ਮਾੜਾ ਜਿਹਾ ਮਸਲੋਗੇ ਤਾਂ ਤੁਹਾਡੇ ਪੱਤੇ ਦੇ ਉੱਤੋਂ ਜੋ ਪੀਲੇ ਰੰਗ ਦਾ ਹਲਦੀ ਨੁਮਾ ਪਾਊਡਰ ਹੈ ਉਹ ਤੁਹਾਡੇ ਹੱਥ ਨੂੰ ਲੱਗ ਜੂਗਾ, ਪੀਲਾ ਪੀਲਾ, ਕਿਉਂਕਿ ਹਲਦੀ ਰੋਗ ਹੀ ਕਹਿੰਦੇ ਨੇ ਇਹਨੂੰ, Yellow rust, ਕਣਕ ਦਾ ਹਲਦੀ ਰੋਗ ਕਹਿੰਦੇ ਨੇ ਇਹਨੂੰ। ਤੇ ਇਹ ਕਿਸਾਨ ਵੀਰੋ ਇਹ ਤਾਂ ਹੀ ਫੈਲਦਾ ਹਵਾ ਨਾਲ। ਤੇ ਇਹ ਕਿਸਾਨ ਵੀਰੋ ਪੱਤਿਆਂ ਦੇ ਉੱਪਰ ਜਦੋਂ ਆਪਾਂ ਨੂੰ ਲੱਗੇ ਇੱਦਾਂ, ਤਾਂ ਤੁਸੀਂ ਦੈੜੀਆਂ ਦੇ ਵਿੱਚ ਇਹਨੂੰ ਕੰਟਰੋਲ ਕਰੋ। ਦੂਜੇ ਨੰਬਰ 'ਤੇ ਕਿਸਾਨ ਵੀਰੋ ਗੱਲ ਕੀ ਹੁੰਦੀ ਹੈ ਵੀ ਇਹ ਦੈੜੀਆਂ ਦੇ ਰੂਪ 'ਚ ਖੱਤੇ ਦੇ ਵਿੱਚ ਫੈਲੂ ਆਪਣੇ 'ਚ। ਦੇਖੋ, ਫੈਲਣ ਦਾ ਜਿਹੜਾ ਆਪਣਾ ਜਰੀਆ ਸੀਗਾ ਇਹਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਤੇ ਟੈਸਟਿੰਗ ਕਿਸਾਨ ਵੀਰੋ ਕਿਵੇਂ ਕਰਨੀ ਹੈ? ਤੁਸੀਂ ਦੇਖੋ, ਜਦੋਂ ਤੁਹਾਨੂੰ ਲੱਗੇ ਕਿਤੇ ਵੀ ਹਾਂ ਆਪਣੇ ਪੀਲੇ ਰੰਗ ਦੇ ਧੱਬੇ ਕਣਕ ਦੇ ਵਿੱਚ ਪੱਤਿਆਂ ਦੇ ਉੱਤੇ ਆ ਰਹੇ ਨੇ, ਤਾਂ ਤੁਸੀਂ ਉਹਨੂੰ ਬਿਲਕੁਲ ਥੋੜ੍ਹਾ ਜਿਹਾ ਮਲ ਕੇ ਦੇਖੋ। ਜਦੋਂ ਤੁਹਾਡੇ ਹੱਥਾਂ ਦੇ ਉੱਪਰ ਇੱਦਾਂ ਲੱਗੇ ਤੁਹਾਨੂੰ ਵੀ ਹਾਂ ਆਪਣੇ ਪੀਲਾ ਰੰਗ ਚੜ੍ਹਦਾ, ਤਾਂ ਸਮਝ ਲਓ ਤੁਹਾਡੇ Yellow rust ਹੈ ਜਿਹੜੀ ਉਹ ਆ ਗਈ। ਤਾਂ ਤੁਸੀਂ ਕਿਸਾਨ ਵੀਰੋ ਜਿੱਥੇ ਜਿੱਥੇ ਦੈੜੀਆਂ ਦੇ ਵਿੱਚ ਤੁਹਾਨੂੰ ਲੱਗੂਗਾ ਵੀ ਉਰੇ ਉਰੇ ਆਪਣੇ ਹੈਗੀ ਆ, ਤਾਂ ਉੱਥੇ ਉੱਥੇ ਤੁਸੀਂ ਸਪਰੇਅ ਕਰ ਸਕਦੇ ਹੋ। ਉਹਦੀ ਸਪਰੇਅ ਵੀ ਮੈਂ ਆਪਾਂ ਤੁਹਾਨੂੰ ਦੱਸਾਂ ਕਿਹੜੀ ਕਰਨੀ ਆ। ਤੇ ਕਿਸਾਨ ਵੀਰੋ ਇਹ ਆਪਣਾ 20 ਤੋਂ ਲੈ ਕੇ 50% ਤੱਕ ਸਿੱਧਾ ਝਾੜ ਉਡਾ ਸਕਦੀ ਹੈ, 20% ਤੋਂ ਲੈ ਕੇ 50% ਤੱਕ, ਇੰਨਾ ਜ਼ਿਆਦਾ ਇਹਦਾ ਨੁਕਸਾਨ ਆ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਤੇ ਕੰਟਰੋਲ ਕਰਨ ਵਾਸਤੇ ਕਿਸਾਨ ਵੀਰੋ ਕੀ ਕਰਨਾ? ਦੇਖੋ, ਇੱਕ ਇਹਦਾ ਕੁਦਰਤੀ ਕੰਟਰੋਲ ਹੈ, ਇੱਕ ਇਹਦਾ ਜਿਹੜਾ ਆਪਣਾ ਇਨਸੈਕਟ ਆਪਣੇ ਫੰਗੀਸਾਈਡ ਵਗੈਰਾ ਨਾਲ ਕੰਟਰੋਲ ਹੈ। ਕੁਦਰਤੀ ਕੰਟਰੋਲ ਕੀ ਹੈ ਕਿਸਾਨ ਵੀਰੋ? ਹੁਣ ਮੰਨ ਕੇ ਚੱਲੋ ਤੁਹਾਡੇ ਖੇਤ ਦੇ ਵਿੱਚ ਪੀਲੀ ਕੁੰਗੀ ਆ ਗਈ, ਅਟੈਕ ਉਹਦਾ ਹੋ ਗਿਆ, ਪਰ ਨਾਲ ਦੀ ਨਾਲ ਆ ਜਿਹੜਾ ਟੈਂਪਰੇਚਰ ਆ ਉਹ ਅੱਪ ਹੋਣ ਲੱਗ ਗਿਆ, ਗਰਮੀ ਵੱਧ ਗਈ, ਤਾਂ ਇਹਨੇ ਆਪਣੇ ਆਪ ਰੁਕ ਜਾਣਾ।
ਇਹ ਖਾਸੀਅਤ ਹੈ ਟੈਂਪਰੇਚਰ ਦੀ ਇਹਦੇ ਪ੍ਰਤੀ। ਇਹ ਫੈਲਦੀ ਕਿਸਾਨ ਵੀਰੋ ਤਾਂ ਹੀ ਹੈ ਜਦੋਂ ਆਪਣਾ ਖੇਤ ਆ ਜਿਹੜਾ, ਉਹਦੇ ਵਿੱਚ 8-10 ਘੰਟੇ ਲਗਾਤਾਰ ਸਗੜ ਦੇ ਵਿੱਚ ਪੱਤੇ ਰਹਿਣਗੇ, ਫਿਰ ਇਹ ਜ਼ਿਆਦਾ ਫੈਲੂਗਾ। ਉਹ ਸਗੜ ਦੇ ਵਿੱਚ ਪੱਤੇ ਕਿਉਂ ਰਹਿਣਗੇ? ਜਾਂ ਤਾਂ ਆਪਾਂ ਪਾਣੀ ਜ਼ਿਆਦਾ ਭਰ ਕੇ ਲਾਇਆ ਹੋਇਆ ਜਾਂ ਮੀਂਹ ਪੈ ਗਿਆ, ਉਹ ਮੌਸਮ ਦੇ ਵਿੱਚ ਜਿਹੜੀ ਮੰਨ ਕੇ ਚਲੋ ਨਮੀ ਜ਼ਿਆਦਾ ਆ ਗਈ। ਕੰਟਰੋਲ ਕਰਨ ਵਾਸਤੇ ਕਿਸਾਨ ਵੀਰੋ, ਜੇ ਤਾਂ ਕੁਦਰਤੀ ਕੰਟਰੋਲ ਇੱਕ ਤਾਂ ਇਹਦਾ ਹੋ ਗਿਆ ਟੈਂਪਰੇਚਰ ਨਾਲ ਵੀ ਇੱਕ ਦੋ ਦਿਨ ਟੈਂਪਰੇਚਰ ਘਟਿਆ, ਚਲੋ ਅਟੈਕ ਆਇਆ ਤਾਂ ਟੈਂਪਰੇਚਰ ਅਪ ਹੋ ਗਿਆ, ਆਪਣਾ ਕੰਟਰੋਲ ਹੋ ਜਾਊਗਾ, ਕੋਈ ਡਰਨ ਦੀ ਲੋੜ ਨਹੀਂ। ਜੇ ਕਿਸਾਨ ਵੀਰੋ ਤੁਹਾਨੂੰ ਕੰਟਰੋਲ ਕਰਨਾ ਪੈ ਜਾਵੇ, ਤੁਸੀਂ ਕਿਸਾਨ ਵੀਰੋ ਜਿਹੜੇ ਇਹਦੇ ਵਾਸਤੇ ਫੰਗੀਸਾਈਡ ਰਿਕਮੈਂਡਡ ਨੇਗੇ ਜਾਂ ਫੰਗੀਸਾਈਡ ਆਪਾਂ ਕਰ ਦਿਆਂਗੇ, ਉਹ ਫੰਗੀਸਾਈਡ ਕਿਸਾਨ ਵੀਰੋ ਤੁਸੀਂ ਜਾਂ ਤਾਂ ਜਿੱਦਾਂ ਟੈਬੂਕੋਨਾਜ਼ੋਲ ਕਰ ਸਕਦੇ ਹੋ, ਹੈਗਜ਼ਾਕੋਨਾਜ਼ੋਲ ਕਰ ਸਕਦੇ ਹੋ। ਅਤੇ ਇਹਨਾਂ ਦੀ ਜਿਹੜੇ ਪਾਊਡਰ ਫੋਮ ਆ ਉਹਦੀ 200 ਗ੍ਰਾਮ ਡੋਜ਼ ਹੈ, ਜਿਹੜੀ ਲਿਕੁਇਡ ਫੋਮ ਆ ਉਹਦੀ 200 ml dose ਹੈ। ਜਾਂ ਤੁਸੀਂ ਕਿਸਾਨ ਵੀਰੋ ਜੋ ਜੋਲ ਅਤੇ ਸਟ੍ਰੋਬੀਲੀਰੀਅਨ ਗਰੁੱਪ ਨੇਗੇ, ਉਹਨਾਂ ਦੋਨਾਂ ਨੂੰ ਜਿਹੜੇ ਕੰਬੀਨੇਸ਼ਨ ਆਉਂਦੇ ਨੇ, ਜਿੱਦਾਂ ਝੋਨੇ 'ਤੇ ਕਰਦੇ ਤੁਸੀਂ ਉਹਦਾ 200 ml ਦਾ ਛਿੜਕਾਅ ਕਰਕੇ ਇਹਨੂੰ ਤੁਸੀਂ ਕਾਬੂ ਕਰ ਸਕਦੇ ਹੋ। ਜਾਂ ਜਿੱਦਾਂ ਨੈਟੀਵੋ ਦਵਾਈ ਆਉਂਦੀ ਹੈਗੀ, ਉਹਨੂੰ ਤੁਸੀਂ 120 ਗ੍ਰਾਮ ਕਰਕੇ ਇਹਦਾ ਜਿਹੜਾ ਛਿੜਕਾਅ ਕਰਕੇ ਇਹਨੂੰ ਰੋਕ ਸਕਦੇ ਹੋ। ਇਹ ਕਿਸਾਨ ਵੀਰੋ ਖਾਸ ਕਰਕੇ ਨੀਮ ਪਹਾੜੀ ਏਰੀਏ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ, ਆਮ ਤੌਰ 'ਤੇ ਪ੍ਰੋਬਲਮ ਆਪਣੇ ਏਰੀਏ ਦੇ ਵਿੱਚ ਸਾਡੇ 'ਚ ਬਹੁਤ ਘੱਟ ਆਉਂਦੀ ਹੈ। ਅਤੇ ਕਿਸਾਨ ਵੀਰੋ ਕਿਸਮਾਂ ਵਾਰ ਇਹ ਪ੍ਰੋਬਲਮ ਜ਼ਿਆਦਾ ਅਟੈਕ ਕਰਦੀ ਹੈ। ਜਿੱਦਾਂ ਜਿਹੜੀਆਂ ਜਿਹੜੀਆਂ ਕਿਸਮਾਂ 'ਤੇ ਅਟੈਕ ਕਰਦੀ ਹੈਗੀ, ਉਹ ਕਿਸਾਨ ਵੀਰੋ ਕਿਸਮਾਂ ਜ਼ਿਆਦਾ ਜਿਨ੍ਹਾਂ ਦੇ ਉੱਤੇ ਅਟੈਕ ਇਹਦਾ ਦੇਖਣ ਨੂੰ ਮਿਲਦਾ, ਬਰਬਟ ਕਣਕ ਹੋ ਗਈ, ਆਪਣੇ HD 2851 ਹੋ ਗਈ, 2967, ਇਹ ਕਿਸਮਾਂ ਤਿੰਨ ਚਾਰ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਇਹਦਾ ਅਟੈਕ ਨੋਰਮਲੀ ਆ ਜਾਂਦਾ ਗਾ। ਅਤੇ ਕਈ ਕਿਸਮਾਂ ਕਿਸਾਨ ਵੀਰੋ ਜਿੱਦਾਂ ਆਪਣੇ DBW ਕਿਸਮਾਂ ਹੋ ਗਈਆਂ, PBW ਕਿਸਮਾਂ ਹੋ ਗਈਆਂ, ਜਾਂ 327 DBW 327 ਹੋ ਗਈ, PBW ਕਿਸਮਾਂ ਆ ਗਈਆਂ ਆਪਣੇ, ਅਤੇ ਬਾਕੀ 3086 ਆ ਗਈ, 1105 ਆ ਗਈ, ਅਤੇ 843 ਕਿਸਮ ਆ ਗਈ, ਜਾਂ 222 187 DBW। ਇਹ ਕਿਸਮਾਂ ਨੂੰ ਕਿਸਾਨ ਵੀਰੋ ਜ਼ਿਆਦਾ ਅਟੈਕ ਨਹੀਂ ਆਉਂਦਾ, ਇਹ ਇਹਦੇ ਪ੍ਰਤੀ ਕੁਝ ਹੱਦ ਤੱਕ ਇਹ ਸਹਿਣਸ਼ੀਲ ਹੈਗੀਆਂ ਨੇ, ਇਹਦਾ ਅਟੈਕ ਇਹ ਝੱਲ ਲੈਂਦੀਆਂ ਨੇ। ਅਤੇ ਕਿਸਾਨ ਵੀਰੋ ਜ਼ਿਆਦਾ ਅਟੈਕ ਆਪਾਂ ਨੂੰ ਇਹ ਤਿੰਨ ਚਾਰ ਕਿਸਮਾਂ 'ਚ ਨੋਰਮਲੀ ਦੇਖਣ ਨੂੰ ਮਿਲਦਾ ਗਾ। ਅਤੇ ਹੱਲ ਇਹਦਾ ਕਿਸਾਨ ਵੀਰੋ ਤੁਹਾਨੂੰ ਮੈਂ ਦੱਸ ਚੁੱਕਿਆ, ਜੋਲ ਗਰੁੱਪ ਜਾਂ ਸਟ੍ਰੋਬਿਲੀਨ ਗਰੁੱਪ ਆ ਜਿਹੜਾ, ਇਹਨਾਂ ਦਾ ਕੰਬੀਨੇਸ਼ਨ ਆਉਂਦਾ, ਉਹਦੇ ਨਾਲ ਤੁਹਾਡਾ ਹੱਲ ਵੀ ਛੇਤੀ ਹੋਊਗਾ ਅਤੇ ਉਹ ਇਹਦੇ ਨਾਲ ਨਾਲ ਕਈ ਹੋਰ ਫੰਗਸਾਂ ਦਾ ਵੀ ਕੰਟਰੋਲ ਕਰ ਲੈਂਦਾ ਗਾ। ਜਿੱਦਾਂ ਮੰਨ ਕੇ ਚਲੋ ਆਪਣੇ ਐਮਿਸਟਾ ਟੋਪ, ਮੈਂ ਤੁਹਾਨੂੰ ਬਾਈ ਨੇਮ ਦੱਸ ਦਿੰਦਾ ਗਾ, ਜਿਹੜੇ ਕਿਸਾਨ ਵੀਰਾਂ ਨੂੰ ਨਹੀਂ ਪਤਾ ਲੱਗਦਾ, ਉਹ ਤੁਸੀਂ ਸਾਲਟ ਵੀ ਲਿਆ ਕੇ ਕਰ ਲਓ, ਸਾਲਟ ਲਿਆ ਕੇ ਕਰੋਗੇ ਤੁਹਾਨੂੰ ਸਸਤਾ ਪੈ ਜੂ। ਜਿੱਦਾਂ ਆਪਣੇ ਇੱਕ ਸਟੂਡੀਓ ਆਉਂਦਾ ਐਮੀ ਸਟਾਰ ਟੌਪ ਦਾ ਸਾਲਟ ਹੈਗਾ ਜਾਂ ਐਮੀ ਸਟਾਰ ਟੌਪ ਤੁਸੀਂ ਬਾਏ ਨੇਮ ਵੀ ਕਰ ਸਕਦੇ ਹੋ, ਕਿਉਂਕਿ ਕਿਸਾਨ ਵੀਰੋ ਆਪਣਾ ਮਤਲਬ ਆ ਤੁਹਾਨੂੰ ਦੱਸਣਾ, ਕਿਉਂਕਿ ਕਈਆਂ ਨੂੰ ਸਾਲਟ ਨਹੀਂ ਪਤਾ ਲੱਗਦੇ, ਤਾਂ ਤੁਸੀਂ ਬਾਏ ਨੇਮ ਕਹਿ ਕੇ ਵੀ ਲਿਆ ਸਕਦੇ ਹੋ। ਤੇ ਕਿਸਾਨ ਵੀਰੋ ਇਹਦਾ ਹੱਲ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਜੇ ਅਟੈਕ ਆ ਜਾਵੇ, ਹੱਲ ਕਿੱਦਾਂ ਕਰਨਾ? ਤੁਸੀਂ ਪਹਿਲਾਂ ਹੀ ਚੱਕ ਕੇ ਢੋਲੀਆਂ ਸਾਰੇ ਖੇਤ 'ਤੇ ਸਪਰੇਅ ਨਹੀਂ ਕਰਨੀ, ਜਿੱਥੇ ਜਿੱਥੇ ਕਿਤੇ ਤੁਹਾਨੂੰ ਲੱਗੂ ਉੱਥੇ ਸਪਰੇਅ ਮਾਰੋ। ਜਦੋਂ ਤੁਹਾਨੂੰ ਐਂ ਲੱਗੂ ਵੀ ਆਪਣੇ ਸਾਰੇ ਖੇਤ 'ਚ ਹੁਣ ਸਪਰੇਅ ਕਰਨ ਦੀ ਲੋੜ ਆ, ਤਾਂ ਫੇਰ ਸਪਰੇਅ ਕਰਿਓ, ਅਦਰਵਾਈਜ਼ ਨਾ ਕਰਿਓ। ਤਾਂ ਤੁਸੀਂ ਓਨੀ ਕੁ ਸਪਰੇਅ ਕਰਨੀ ਹੈ ਜਿੱਥੇ ਤੁਹਾਡੇ ਹੈਗਾ। ਹੱਲ ਤੁਹਾਡਾ 100% ਹੋ ਜਾਊਗਾ ਇਹ ਚੀਜ਼ ਨਾਲ। ਉਮੀਦ ਆ ਕਿਸਾਨ ਵੀਰੋ ਇਹ ਜਿਹੜੀ ਵੀਡੀਓ ਆਪਣਾ ਤੁਹਾਡੇ ਨਾਲ ਸਾਂਝੀ ਕਰੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।